ਨਾ ਮਾਰ ਪੁੱਤ, ਨਾ ਮਾਰ ਮੈਨੂੰ, ਮੈਂ ਤੇਰੇ ਮੂਹਰੇ ਹੱਥ ਜੋੜਦੀ ਹੈ।
ਮੇਰੇ ਅੱਗੇ ਹੱਥ ਕਿਉਂ ਜੋੜਦੀ ਆ? ਇੱਕ ਨਾ ਇੱਕ ਦਿਨ ਤੈਨੂੰ ਮੈਂ ਮਾਰ ਹੀ ਦੇਣਾ ਏ। ਮੇਰੇ ਕੋਲ ਨੀ ਚੱਕ ਜਾਂਦਾ ਤੇਰੇ ਗੰਦ। ਇਹ ਕਿਹੜਾ ਆ ਗਿਆ ਹੁਣ? ਇੱਕ ਤੇ ਇਹ ਲੋਟ ਨਹੀਂ ਆਂਦੀ, ਦੂਜਾ ਪਤਾ ਨਹੀਂ ਕਿਹੜਾ ਗੇਟ ਭੰਨੀ ਜਾਂਦਾ। ਖਬਰਦਾਰ ਜੇ ਕਿਸੇ ਨੂੰ ਇਹ ਗੱਲ ਦੱਸੀ, ਨਹੀਂ ਤੇ ਮੈਂ ਐਦਾਂ ਦੀ ਮੌਤ ਦਊਂਗੀ, ਤੇਰੀ ਸੱਤ ਪੁਸ਼ਤਾਂ ਯਾਦ ਰੱਖਣਗੀਆਂ।
ਨਹੀਂ ਦੱਸਦੀ, ਨਹੀਂ ਦੱਸਦੀ।
ਵੈਸੇ ਤੁਸੀਂ ਕੋਈ ਫੋਨ ਫਾਨ ਨਹੀਂ ਕਰਿਆ, ਅਚਾਨਕ ਹੀ ਆ ਗਏ।
ਵੈਸੇ ਮੈਂ ਵੀਰੇ ਨੂੰ ਫੋਨ ਤਾਂ ਲਾਇਆ ਸੀ, ਪਰ ਮੈਨੂੰ ਲੱਗਦਾ ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ।
ਤੈਨੂੰ ਪਤਾ ਹੀ ਹੈ ਤੇਰੇ ਵੀਰੇ ਦਾ, ਉਹ ਕੰਮਾਂ ਕਾਰਾਂ 'ਚ ਹੀ ਬਿਜ਼ੀ ਰਹਿੰਦੇ ਨੇ, ਉਹਨਾਂ ਨੂੰ ਕਿੱਥੇ ਟਾਈਮ ਲੱਗਦਾ ਮੇਰੇ ਨਾਲ ਗੱਲਬਾਤ ਕਰਨ ਦਾ।
ਵੈਸੇ ਤੁਹਾਡੀ ਗੱਲ ਵੀ ਠੀਕ ਹੈ ਭਾਬੀ, ਪਰ ਵੀਰੇ ਨੂੰ ਤਾਂ ਸ਼ੁਰੂ ਤੋਂ ਹੀ ਆਦਤ ਹੈ ਗੱਲ ਲੁਕਾਉਣ ਦੀ, ਗੱਲ ਫਿਰ ਭਾਵੇਂ ਜਿੱਡੀ ਮਰਜ਼ੀ ਹੋਵੇ।
ਭੈਣ ਜੀ, ਵੈਸੇ ਮਾਸਟਰ ਜੀ ਕਦੋਂ ਕੁ ਤੱਕ ਆਉਣਗੇ ਘਰ?
ਉਹ ਸ਼ਾਮ ਤੱਕ ਕਰਾਂਗੇ ਵੀਰ ਜੀ।
ਭਾਬੀ, ਮੰਮੀ ਠੀਕ ਨੇ? ਉਹ ਕਿਤੇ ਦਿਖ ਨਹੀਂ ਰਹੇ।
ਮੰਮੀ ਨੂੰ ਠੰਡ ਲੱਗ ਰਹੀ ਸੀ, ਇਸ ਲਈ ਅੰਦਰ ਪਏ ਨੇ। ਤੇ ਤੁਸੀਂ ਮੰਮੀ ਨੂੰ ਜਾ ਕੇ ਮਿਲੋ, ਮੈਂ ਪਾਣੀ ਲੈ ਕੇ ਆਈ।
ਚਲੋ ਠੀਕ ਹੈ ਭਾਬੀ, ਅਸੀਂ ਮੰਮੀ ਨੂੰ ਮਿਲਦੇ ਹਾਂ, ਤੁਸੀਂ ਚਾਹ ਬਣਾ ਲਓ। ਵੈਸੇ ਵੀ ਮੈਨੂੰ ਬਹੁਤ ਭੁੱਖ ਲੱਗੀ ਆ। ਕੀ ਗੱਲ ਮੰਮੀ, ਮੈਂ ਇੰਨੀ ਦੂਰ ਤੋਂ ਤੈਨੂੰ ਮਿਲਣ ਆਈ, ਤੂੰ ਰੋਣ ਕਿਉਂ ਲੱਗ ਗਈ?
ਨਹੀਂ ਨਹੀਂ ਪੁੱਤ, ਮੈਂ ਰੋਂਦੀ ਨਹੀਂ, ਮੇਰੇ ਅ- ਅੱਖਾਂ 'ਚ ਕੁਛ ਪੈ ਗਿਆ ਸੀ, ਪਾਣੀ ਆ ਗਿਆ।
ਤੇ ਫਿਰ ਮੰਮੀ ਤੁਸੀਂ ਦਵਾਈ ਲੈਣੀ ਸੀ ਵਧੀਆ ਜੀ, ਇੱਦਾਂ ਤੁਹਾਡੀਆਂ ਅੱਖਾਂ ਜ਼ਿਆਦਾ ਖਰਾਬ ਹੋ ਜਾਣਗੀਆਂ।
ਉਹ ਮਾਤਾ ਜੀ, ਐਵੇਂ ਨਾ ਫਿਕਰ ਕਰਿਆ ਕਰੋ ਤੁਸੀਂ। ਤੇਰਾ ਮੁੰਡਾ ਮਾਸਟਰ ਆ, ਨਾਲੇ ਤੇਰੀ ਬਹੂ ਮਾਸਟਰਨੀ ਆ, ਉਹ ਬਥੇਰਾ ਪੈਸਾ ਇਹਨਾਂ ਕੋਲੇ।
ਤੂੰ ਕੀ ਸੋਚਣ ਲੱਗੀ ਜੋਤ? ਮੰਮੀ ਨੂੰ ਨੀਂਦ ਆਉਂਦੀ ਹੋਏਗੀ, ਅੱਜ ਆਪਾਂ ਬਾਹਰ ਜਾ ਕੇ ਚਾਹ ਪੀਂਦੇ ਆ।
ਠੀਕ ਹੈ ਮੰਮੀ, ਅਸੀਂ ਚਾਹ ਪੀ ਲਈਏ ਬਾਹਰ ਬਹਿ ਕੇ, ਤੁਸੀਂ ਰੈਸਟ ਕਰੋ।
ਠੀਕ।
ਚਲੋ ਜੀ। ਮੈਨੂੰ ਲੱਗਦਾ ਮੰਮੀ ਨਾਲ ਗਲਤ ਹੋ ਰਿਹਾ ਕੁਝ।
ਗਲਤ ਮੈਨੂੰ ਤਾਂ ਲੱਗਿਆ ਨਹੀਂ, ਜੇ ਹੁੰਦਾ ਮੰਮੀ ਨੇ ਦੱਸ ਹੀ ਦੇਣਾ ਸੀ ਆਪਾਂ ਨੂੰ।
ਨਹੀਂ ਜੀ, ਕੋਈ ਗੱਲ ਤਾਂ ਹੈ, ਮੰਮੀ ਮੇਰੇ ਤੋਂ ਕੁਝ ਤੇ ਲੁਕੋ ਰਹੀ ਹੈ। ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ।
ਹਾਂ ਦੱਸ।
ਰੋਟੀ ਕਦੋਂ ਕੁ ਬਣਾਵਾਂ ਜੋਤ?
ਭਾਬੀ, ਸਾਨੂੰ ਨਾ ਬਾਜ਼ਾਰ ਥੋੜਾ ਜਿਹਾ ਕੰਮ ਹੈ ਤੇ ਅਸੀਂ ਜਾ ਕੇ ਆਨੇ ਆ, ਉਨੀ ਦੇਰ 'ਚ ਤੂੰ ਰੋਟੀ ਬਣਾ ਲਾ।
ਠੀਕ ਹੈ।
ਕੀ ਗੱਲ ਹੋ ਗਈ ਮੰਮੀ, ਆ ਤੁਸੀਂ ਇਕੱਲੇ ਜੇ ਬੈਠੇ ਹੋ, ਟੀਵੀ ਵੀ ਨਹੀਂ ਲਾਇਆ?
ਪੁੱਤ, ਉਹ ਤਾਂ ਮੈਂ ਉਵੇਂ ਬੈਠੀ ਸੀ, ਤੇਰੇ ਭੂਆ ਫੁੱਫੜ ਆਏ ਨੇ, ਤੇਰੇ ਦਾਦੀ ਕੋਲ ਬੈਠੇ ਨੇ।
ਮੰਮੀ, ਇਹਨਾਂ ਨੂੰ ਹੋਰ ਕੋਈ ਕੰਮ ਹੈ ਨਹੀਂ? ਇਹ ਤੀਜੇ ਕੁ ਦਿਨ ਆਪਣੇ ਘਰੇ ਮੂੰਹ ਚੱਕ ਕੇ ਆ ਜਾਂਦੇ ਆ।
ਕੀ ਪਤਾ ਪੁੱਤ, ਕੀ ਕਹਿ ਸਕਦੀ ਆ, ਜਦੋਂ ਬੰਦਾ ਆ ਕੇ ਮੋਢੇ ਤੇ ਨੱਚਣ ਲੱਗ ਜੇ। ਤੇਰੇ ਪਿਓ ਨੂੰ ਕਹਿੰਦੀ ਆ ਤਾਂ ਗੁੱਸਾ ਕਰੂਗਾ।
ਠੀਕ ਆ ਮੰਮੀ, ਮੈਂ ਬਾਹਰ ਖੇਲ ਲੈਂਦਾ ਆ।
ਠੀਕ ਹੈ।
ਪੁੱਤ, ਮੈਨੂੰ ਪਾਣੀ ਦਾ ਗਲਾਸ ਦੇ, ਮੇਰਾ ਮੂੰਹ ਸੁੱਕੀ ਜਾਂਦਾ।
ਹੁਣ ਤੈਨੂੰ ਮੰਮੀ ਡੈਡੀ ਪਾਣੀ ਪਿਆਉਣਗੇ, ਮੈਂ ਚੱਲਿਆ।
ਸੁਣੋ ਜੀ, ਅੱਜ ਮੇਰਾ ਨਾ ਬਾਹਰ ਖਾਣਾ ਖਾਣ ਦਾ ਮੂਡ ਸੀ, ਪਰ ਤੁਹਾਡੀ ਮਾਂ।
ਉਹ ਯਾਰ ਤੂੰ ਨਾ ਐਵੇਂ ਨਾ ਟੈਨਸ਼ਨ ਲਿਆ ਕਰ, ਤੂੰ ਐਂ ਕਰ ਜ਼ੋਮੈਟੋ ਤੋਂ ਆਰਡਰ ਕਰ ਦੇ, ਆਪਾਂ ਘਰੇ ਖਾ ਲਾਂਗੇ ਜੋ ਤੇਰਾ ਜੀਅ ਕਰਦਾ, ਨਾਲੇ ਆਪਾਂ ਨੂੰ ਬਾਹਰ ਨਹੀਂ ਜਾਣਾ ਪਊਗਾ।
ਪਤਾ ਨਹੀਂ ਕਦੋਂ ਬੁੜੀ ਮਰੂਗੀ, ਸਾਨੂੰ ਕਦੋਂ ਸੁੱਖ ਦਾ ਸਾਹ ਆਊਗਾ।
ਯਾਰ ਤੂੰ ਕਿਉਂ ਐਂ ਸੋਚਦੀ ਰਹਿੰਦੀ ਹੈ? ਜਿਹੜਾ ਤੇਰਾ ਜੀਅ ਕਰਦਾ ਨਾ ਤੂੰ ਮੰਗਵਾ ਲਾ, ਕਰ ਦੇ ਆਰਡਰ।
ਠੀਕ ਹੈ, ਮੈਂ ਆਰਡਰ ਕਰ ਦਿੰਦੀ ਹਾਂ।
ਮੰਮੀ ਮੰਮੀ ਉੱਧਰ ਹੈ ਨਾ ਦਾਦੀ ਨੇ ਸਾਰਾ ਬਿਸਤਰਾ ਗਿੱਲਾ ਕਰਤਾ, ਉਹ ਕਮਰੇ 'ਚ ਨਾ ਬਹੁਤ ਜ਼ਿਆਦਾ ਮੁਸ਼ਕ ਆਈ ਜਾਂਦਾ ਏ। ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਸੀਂ ਉਹਨੂੰ ਘਰੇ ਰੱਖਿਆ ਕਰ ਲਏ ਆ।
ਬਿਸਤਰਾ ਗਿੱਲਾ ਕਰਤਾ? ਚੱਲ ਦੇਖਦੇ ਹਾਂ।
ਬੁੜੀਏ, ਮਾੜੀ ਮੋਟੀ ਸ਼ਰਮ ਕਰ ਲਾ, ਬੈੱਡ ਤੇ ਮੋਤੀ ਜਾਨੀ ਐ।
ਐਨੇ ਤੇ ਸ਼ਰਮ ਹੀ ਲਾ ਦਿੱਤੀ ਹੋਈ ਹੈਗੀ ਆ ਹੈ।
ਕੀ ਰੱਖਿਆ
ਅੱਗਲ ਦੇ ਬਿਸਤਰੇ ਮੈਂ ਧੋਵਾਂ, ਨਾਲੇ ਤੁਹਾਨੂੰ ਪੈਸੇ ਕਮਾ ਕੇ ਦੇਵਾਂ।
ਜੀ ਕਰਤਾ ਨਾ ਮਾਰ ਦਿਆਂ ਨੂੰ ਮੈਂ। ਚੱਲ।
ਗੱਲ ਸੁਣਿਓ ਜੀ ਮੇਰੀ।
ਹਾਂ, ਦੱਸ।
ਆਪਾਂ ਮੰਮੀ ਦੇ ਕਮਰੇ 'ਚ ਜਦੋਂ ਦਾ ਕੈਮਰਾ ਲਾਇਆ, ਆਪਾਂ ਖੋਲ ਕੇ ਹੀ ਨਹੀਂ ਵੇਖਿਆ।
ਇਹ ਕਿਹੜੀ ਗੱਲ ਆ, ਆਪਾਂ ਹੁਣੇ ਦੇਖ ਲੈਂਦੇ ਆ।
ਹਾਂ, ਦੇਖੋ।
ਇੰਨਾ ਮਾੜਾ ਹਾਲ ਮੰਮੀ ਦਾ। ਭਾਬੀ ਤੇ ਕਹਿੰਦੀ ਸੀ ਅਸੀਂ ਬੜਾ ਖਿਆਲ ਰੱਖਦੇ ਹਾਂ ਮੰਮੀ ਦਾ, ਇਹ ਖਿਆਲ ਰੱਖਦੇ ਨੇ?
ਇਹ ਤਾਂ ਮੰਮੀ ਜੀ ਨਾਲ ਬਹੁਤ ਗਲਤ ਹੋ ਰਿਹਾ।
ਇਹਨਾਂ ਨੂੰ ਮੈਂ ਦੱਸਦੀ ਹਾਂ ਅੱਜ ਮਾਂ ਬਾਪ ਦੀ ਬੇਕਦਰੀ ਕਿੱਦਾਂ ਕਰੀਦੀ ਹੈ।
ਮੈਨੂੰ ਲੱਗਦਾ ਆਪਾਂ ਨੂੰ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਤੇ ਇਹਨਾਂ ਨੂੰ ਤਾਂ ਜੇਲ੍ਹ ਯਾਤਰਾ ਕਰਾਉਣੀ ਚਾਹੀਦੀ ਆ।
ਤੁਸੀਂ ਲਾਓ ਪੁਲਿਸ ਨੂੰ ਫੋਨ। ਇੰਸਪੈਕਟਰ ਸਾਹਿਬ, ਗ੍ਰਿਫਤਾਰ ਕਰ ਲਓ ਇਹਨਾਂ ਨੂੰ।
ਕਿਉਂ, ਮੈਂ ਕੀ ਕੀਤਾ?
ਤੂੰ ਕੀ ਕੀਤਾ? ਆ ਵੇਖਾਂ ਵੀਡੀਓ।
ਥਾਣੇਦਾਰ ਸਾਹਿਬ, ਇਹ ਵੀਡੀਓ ਫੇਕ ਹੈ, ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਮੰਮੀ ਜੀ ਦੀ ਬਹੁਤ ਸੇਵਾ ਕਰਦੇ ਹਾਂ, ਚਾਹੇ ਗੁਆਂਢ 'ਚ ਜਿਹਨੂੰ ਮਰਜ਼ੀ ਪੁੱਛ।
ਇਸ ਵੀਡੀਓ ਬਾਰੇ ਤੁਹਾਡੇ ਗੁਆਂਢੀਆਂ ਨੂੰ ਕੁਝ ਨਹੀਂ ਪਤਾ ਤੇ ਤੁਹਾਡੀ ਸੱਸ ਦੇ ਕਮਰੇ ਵਿੱਚ ਜਿਹੜਾ ਹਿਡਨ ਕੈਮਰਾ ਲੱਗਾ ਹੋਇਆ, ਉਹਦੇ ਬਾਰੇ ਤੁਹਾਨੂੰ ਵੀ ਕੁਝ ਨਹੀਂ ਪਤਾ। ਉਹਦੇ ਵਿੱਚ ਸਾਰਾ ਕੁਝ ਰਿਕਾਰਡ ਹੋ ਕੇ ਸਾਡੇ ਕੋਲ ਪਹੁੰਚ ਚੁੱਕਾ ਤੇ ਹੁਣ ਹੋਏਗੀ ਕਾਰਵਾਈ।
ਵੀਰੇ, ਤੈਨੂੰ ਇੱਕ ਗੱਲ ਮੈਂ ਦੱਸਾਂ, ਤੂੰ ਆਪਣੀ ਮਾਂ ਨਾਲ ਹੀ ਇੰਨਾ ਕ੍ਰਾਈਮ ਕਰ ਰਿਹਾ ਸੀ, ਤੂੰ ਲੋਕਾਂ ਦੇ ਬੱਚਿਆਂ ਨੂੰ ਕੀ ਸਿੱਖਿਆ ਦਿੰਦਾ ਹੋਏਗਾ? ਤੂੰ ਲੋਕਾਂ ਦੀ ਨਜ਼ਰ 'ਚ ਨਾ ਭਾਵੇਂ ਇੱਕ ਟੀਚਰ ਹੋਏਗਾ, ਪਰ ਮੇਰੀ ਨਜ਼ਰ 'ਚ ਤੂੰ ਇੱਕ ਕਸਾਈ ਹੈ।
ਨਾ ਤੁਹਾਨੂੰ ਭੂਰਾ ਸ਼ਰਮ ਨਹੀਂ ਆਪਣੀ ਮਾਂ ਨਾਲ ਇਹੋ ਜਿਹਾ ਵਿਵਹਾਰ ਕਰਦਿਆਂ? ਉਹ ਇਹਨੇ ਤਾਂ ਤੁਹਾਨੂੰ ਰੋਟੀ ਜੋਗਾ ਕੀਤਾ ਏ, ਪਰ ਤੁਸੀਂ ਤੁਸੀਂ ਇਹਨੂੰ ਰੋਟੀ ਦਾ ਟੁਕੜਾ ਵੀ ਤੜਫਾ ਤੜਫਾ ਕੇ ਦਿੰਦੇ ਹੋ। ਉਹ ਮਾਵਾਂ ਆਪਣੇ ਬੱਚਿਆਂ ਨੂੰ ਕੁੱਟਦੀਆਂ ਜ਼ਰੂਰ ਸੀ ਕਿ ਸਾਡਾ ਬੱਚਾ ਗਲਤੀ ਨਾ ਕਰੇ, ਪਰ ਤੁਸੀਂ ਕਿਹੜੇ ਕਸੂਰ ਤੋਂ ਮਾਤਾ ਜੀ ਨੂੰ ਕੁੱਟਦੇ ਮਾਰਦੇ ਹੋ?
ਭਾਬੀ, ਵੈਸੇ ਤਾਂ ਤੂੰ ਵੀ ਇੱਕ ਟੀਚਰ ਹੈ ਤੇ ਤੂੰ ਲੋਕਾਂ ਦੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੰਨੀ ਹੈ ਕਿ ਤੁਸੀਂ ਘਰੇ ਜਾ ਕੇ ਆਪਣੇ ਮਾਂ-ਬਾਪ ਨੂੰ ਕੁੱਟਿਆ ਕਰੋ, ਜੋ ਤੂੰ ਆਪਣੇ ਪੁੱਤ ਨੂੰ ਦੇ ਰਹੀ ਹੈ।
ਇੱਥੇ ਖੜ ਕੇ ਗੱਲਾਂ ਕਰਨ ਦੀ ਕੋਈ ਲੋੜ ਨਹੀਂ, ਜਿਹੜੀ ਵੀ ਗੱਲ ਕਰਨੀ ਆ ਥਾਣੇ ਜਾ ਕੇ ਕਰਿਓ। ਚਲੋ ਥਾਣੇ। ਵੇਖਦੇ ਕੀ ਆ, ਚਲੋ ਥਾਣੇ।
ਮਾਂ, ਇਹਨਾਂ ਕਸਾਈਆਂ ਨੇ ਤੇਰੀ ਜ਼ਿੰਦਗੀ ਨਰਕ ਬਣਾ ਦਿੱਤੀ, ਪਰ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਕਿ ਤੇਰੀ ਸਾਂਭ ਸੰਭਾਲ ਹੁਣ ਮੈਂ ਕਰਾਂਗੀ।
ਪੁੱਤ, ਐਵੇਂ ਮਾਵਾਂ ਪੁੱਤਾਂ ਨੂੰ ਤਰਸਦੀਆਂ ਰਹਿੰਦੀਆਂ ਨੇ, ਪਰ ਅਸਲ ਵਿੱਚ ਕੰਮ ਤਾਂ ਧੀਆਂ ਆਉਂਦੀਆਂ ਨੇ। ਮੈਂ ਖੁਸ਼ਕਿਸਮਤ ਵਾਂ ਜੋ ਮੈਨੂੰ ਰੱਬ ਨੇ ਤੇਰੇ ਵਰਗੀ ਧੀ ਦਿੱਤੀ ਤੇ ਰੱਬ ਰੂਪ ਵਰਗਾ ਜਵਾਈ ਦਿੱਤਾ।